ਮਹਾਨ ਯੋਧਿਓ, ਬੀਬੀਆਂ, ਭੈਣਾਂ, ਮਾਤਾਵਾਂ, ਆਓ ਫਤਿਹ ਦੀ ਸਾਂਝ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਬੈ ਬਾਣ ਲਾਗਿਓ, ਤਬੈ ਰੋਸ ਜਾਗਿਓ। ਇਹ ਸਰਕਾਰ ਦੀ ਬੁਰਸ਼ਾਗਰਦੀ, ਇਹ ਸਰਕਾਰ ਵੱਲੋਂ ਦਿੱਤੀ ਜਾਂਦੀ ਜਲੀਲਤਾ, ਇਹ ਸਰਕਾਰ ਦੇ ਵੱਲੋਂ ਲਗਾਤਾਰ ਚੌਥੇ ਦਰਜੇ ਦੇ ਸ਼ਹਿਰੀ ਹੋਣ ਦਾ ਅਹਿਸਾਸ ਕਰਵਾਉਣਾ, ਲਗਾਤਾਰ 3 ਸਾਲ ਤੋਂ ਝੱਲਦੇ ਇੱਥੋਂ ਤੱਕ ਆ ਗਏ। ਸਰਦਾਰ ਸੁਰਿੰਦਰ ਸਿੰਘ ਚੌਟਾਲਾ ਜੀ ਨੇ ਜੋ ਵਰਤਾਂਤ ਬੀਤ ਰਿਹਾ ਹੈ, ਜੋ ਲੰਮੇ ਸਮੇਂ ਤੋਂ ਬੀਤ ਰਿਹਾ, ਉਹਦੇ ਬਾਬਤ ਸਾਰੀ ਗੱਲ ਖੁੱਲ੍ਹ ਕੇ ਰੱਖ ਦਿੱਤੀ। ਮੇਰੀ ਸਿਰਫ ਤੁਹਾਡੇ ਅੱਗੇ ਟੂਕ ਮਾਤਰ ਬੇਨਤੀ, ਇਤਿਹਾਸ ਸਾਰਿਆਂ ਦੇ ਹਿੱਸੇ ਨਹੀਂ ਆਉਂਦੇ, ਕੁਰਬਾਨੀਆਂ ਵੀ ਸਾਰਿਆਂ ਦੇ ਹਿੱਸੇ ਨਹੀਂ ਆਉਂਦੀਆਂ ਹੁੰਦੀਆਂ, ਸ਼ਹੀਦੀਆਂ ਸਾਰਿਆਂ ਦੇ ਹਿੱਸੇ ਨਹੀਂ ਆਉਂਦੀਆਂ ਹੁੰਦੀਆਂ। ਜਦੋਂ ਦੇਸ਼ ਆਜ਼ਾਦ ਹੋਇਆ, ਉਦੋਂ ਵੀ ਲਗਭਗ 2% ਦੀ ਹੀ ਗੱਲਬਾਤ ਰਹੀ ਆ। ਇਮਤਿਹਾਨ ਦੀ ਘੜੀ ਵਿੱਚੋਂ 1 ਮਿੰਟ ਦਾ ਹੀ ਸਮਾਂ ਹੈ ਮੇਰੇ ਕੋਲ ਤੁਹਾਡੇ ਨਾਲ ਗੱਲ ਰੱਖਣ ਦਾ। ਮੈਦਾਨੇ ਜੰਗ 'ਚ ਜੂਝਾਂਗੇ ਤੇ ਰਣ ਦੇ ਵਿੱਚ ਇਸ ਤਰ੍ਹਾਂ ਜੂਝਾਂਗੇ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਫੌਜਾਂ ਜੂਝਦੀਆਂ ਨੇ। ਇਹ ਰੀਤ ਤੋੜ ਦਿੱਤੀ ਆ ਜਥੇਬੰਦੀਆਂ ਵਾਲੀ ਕਿ ਆਪ ਲੁਧਿਆਣੇ ਬਹਿ ਜਾਣਾ ਜਾਂ ਕਿਤੇ ਫੋਨ ਤੇ ਆਰਡਰ ਦੇ ਦੇਣੇ ਕਿ ਭਾਈ ਤੁਸੀਂ ਅੱਗੇ ਵਧੋ, ਅਸੀਂ ਪਿੱਛੋਂ ਆਉਂਦੇ ਆ। ਤੁਹਾਡੀ ਸੂਬਾ ਕਮੇਟੀ ਤੁਹਾਡੇ ਵਿੱਚ ਖੜੀ ਆ, ਤੁਹਾਡੇ ਤੋਂ ਮੋਹਰੇ ਲੱਗ ਕੇ ਜੋ ਫੈਸਲਾ ਇਸ ਮੈਦਾਨੇ ਜੰਗ 'ਚ ਹੋਊਗਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਨਾਜ਼ਰ ਨੇ। ਪਾਤਸ਼ਾਹ ਜੀ ਤੁਹਾਡੇ ਅੱਗੇ ਸੀਸ ਝੁਕਾ ਕੇ ਪ੍ਰਵਾਨ ਕਰਨ। ਜੇ ਲੇਖੇ ਲੱਗੇ ਤੇ ਵੱਡੀ ਖੁਸ਼ੀ ਆ, ਨਹੀਂ ਤੇ ਜਿੰਨੀ ਸੇਵਾ ਤੁਸੀਂ ਲੈਣੀ ਹੋਈ, ਉਹਦੇ ਵਾਸਤੇ ਤੁਹਾਡੇ ਦਰ ਤੇ ਹਾਜ਼ਰ ਆ, ਤੁਹਾਡੇ ਮੂਹਰੇ ਹੱਥ ਜੋੜ ਕੇ ਖੜੇ ਆ। ਪਾਤਸ਼ਾਹ, ਇਹ ਸਰੀਰ ਨਾਸ਼ਵਾਨ ਆ, ਬਣਦੀ ਸੇਵਾ ਜ਼ਰੂਰ ਇਹਦੇ ਤੋਂ ਲੈ ਲਿਓ। ਕੋਈ ਵੀਰ ਭਾਈ ਮਾਈ ਸੱਜੇ ਖੱਬੇ ਨਾ ਹੋਵੇ, ਐ ਬਿਲਕੁਲ ਤੀਰ ਦੀ ਸੇਧ ਵਾਂਗ ਅੱਗੇ ਵਧਣਾ ਹੈ। ਸਾਰਿਆਂ ਨੇ ਡੰਡੇ ਝੰਡੇ ਮੋਢਿਆਂ ਤੇ ਉੱਚੇ ਰੱਖ ਕੇ ਸਠਿਆਲੀ ਲਾਉਣ ਵਾਲੇ ਭਾਈ ਗੇਟ ਦੇ ਲਾਗੇ ਚਲੇ ਜਾਓ। ਬਾਕੀ ਸੰਗਤ ਨੂੰ ਬੇਨਤੀ ਹੈ ਕਿ ਚੌਟਾਲਾ ਸਾਹਿਬ ਬਾਹਰ ਖੜੇ ਆ, ਬਿਲਕੁਲ ਤਿਆਰ ਬਰ ਤਿਆਰ, ਉਹਨਾਂ ਦੇ ਪਿੱਛੇ ਲਾਈਨ ਅਪ ਹੋ ਜਾਓ, ਗਜਾਓ ਫਤਿਹ ਤੇ ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।